ਕੱਲ ਤੁਸੀਂ ਮੈਨੂੰ ਆਖਿਆ, ਪ੍ਰਧਾਨ ਜੀ ਨੇ ਆਖਿਆ, ਕੱਲ ਇਹਨਾਂ ਨੂੰ ਜਾ ਕੇ, ਇਹਨਾਂ ਦੇ ਘਰ ਘਰ ਜਾ ਕੇ ਇਹਨਾਂ ਦੇ ਜਿਹੜੇ ਡਾਕੂਮੈਂਟ ਹੈ ਜਿਹੜੇ, ਉਹ ਲਿਆਓ ਤੁਸੀਂ। ਮੈਂ ਸਵੇਰੇ ਗਿਆ ਕੋਲੀਆਂ, ਪੰਮਾ, ਬਹਾਦਰਪੁਰ। ਸਾਰੇ ਸੁਣ ਰਹੇ ਹੋ ਨਾ ਤੁਸੀਂ? ਪਿੱਛੋਂ ਇਤਰਾਜ਼ ਕਿਸੇ ਨੇ ਨਹੀਂ ਕਰਨਾ। ਕਿਸੇ ਦੇ ਡੰਗਰ ਰੁੜ ਗਏ, ਕਿਸੇ ਦੀਆਂ ਭੇਡਾਂ ਰੁੜ ਗਈਆਂ। ਕਾਗਜ਼ ਪੱਤਰ ਉਹ ਵੀ ਅਸੀਂ ਲਿਆਂਦੇ ਆ। ਮੇਨ ਕਾਗਜ਼ ਪੱਤਰ ਜਿਹੜੇ 35 ਜਿਹੜੇ ਘਰ ਹੈ ਨਾ ਸਾਡੇ, ਉਹ ਪ੍ਰਧਾਨ ਜੀ ਕੋਲ ਕਾਗਜ਼ ਹੈ। ਬਾਕੀ ਜਿਹੜੇ ਇਹਨਾਂ ਲੋਕਾਂ ਦੇ, ਜਿਹਦੇ ਭੇਡਾਂ ਰੁੜ ਗਈਆਂ, ਜਿਹਦੀਆਂ ਮੱਝਾਂ ਰੁੜ ਗਈਆਂ, ਜਿਹਦਾ ਕੁੱਲ ਰੁੜ ਗਿਆ।
ਨਹੀਂ, ਮੈਂ ਦੋ ਗੱਲਾਂ।
ਹਾਂਜੀ।
ਜਿਹੜੀਆਂ ਪਸ਼ੂ ਰੁੜ ਗਏ ਆ, ਉਹਦੀਆਂ ਗਰਦੌਰੀਆਂ ਵੱਖਰੀਆਂ ਹੋਣੀਆਂ।
ਹਾਂਜੀ, ਠੀਕ।
ਉਹਦਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਠੀਕ।
ਉਹ ਗਰਦੌਰੀਆਂ ਵੱਖਰੀਆਂ ਹੋਣਗੀਆਂ। ਕੱਲ੍ਹ ਦੇ ਅਸੀਂ ਮੀਟਿੰਗ ਕਰਕੇ ਅਧਿਕਾਰੀਆਂ ਨੂੰ ਕਹਿ ਦਿੱਤਾ ਹੈ।
ਹਾਂਜੀ।
ਚਾਹੇ ਕਿਸੇ ਦੇ ਪਸ਼ੂ ਰੁੜੇ ਆ, ਚਾਹੇ ਕਿਸੇ ਦਾ ਚਾਰਾ ਰੁੜਿਆ, ਕਿਸੇ ਦਾ ਮਕਾਨ, ਜੋ ਵੀ ਹੈ, ਉਹ ਵੱਖਰਾ ਇੱਕ ਸਹਾਇਤਾ ਮਿਲਣੀ ਹੈ।
ਹਾਂਜੀ, ਠੀਕ। ਸੁਣ ਰਹੇ ਹੋ ਨਾ ਸਾਰੇ?
ਠੀਕ ਹੈ। ਅੱਜ ਸਿਰਫ ਅਸੀਂ ਜਿਹੜੇ ਤੁਸੀਂ 35 ਘਰ ਦੱਸੇ ਸੀ, ਉਹਨਾਂ ਨੂੰ ਫੋਲਡਿੰਗ ਮੰਜੇ ਤੇ ਉਹ ਜਿਹੜੇ ਗੱਦੇ, ਤੇ ਸਿਲੰਡਰ ਇਹ ਅਸੀਂ ਅੱਜ ਦੇ ਰਹੇ ਹਾਂ, ਠੀਕ ਹੈ।
ਹਾਂਜੀ, ਹਾਂਜੀ,
ਮੁੱਖ ਮੰਤਰੀ ਜੀ ਨੇ ਕਿਹਾ ਕਿ ਜ਼ਮੀਨ ਦਾ ਮਾਲਕ ਭਾਵੇਂ ਜਿਹੜਾ ਮਰਜ਼ੀ ਹੋਵੇ, ਜਿਸ ਬੰਦੇ ਨੇ ਠੇਕੇ ਤੇ ਲਈ ਹੈ, ਕਾਸ਼ਤਕਾਰ ਆ ਜਿਹੜਾ, ਮੁਆਵਜ਼ਾ ਉਹਨੂੰ ਮਿਲਣਾ। ਠੀਕ ਹੈ। ਜਿਹੜੇ ਯੂਪੀ ਦੇ ਸਾਥੀ ਸਾਡੇ ਇੱਥੇ ਸਬਜ਼ੀ ਦਾ ਕੰਮ ਕਰਦੇ ਆ, ਬੜੀ ਮਿੱਟੀ ਨਾਲ ਮਿੱਟੀ ਹੋ ਕੇ ਕੰਮ ਕਰਦੇ ਆ ਉਹ ਵੀ, ਉਹਨਾਂ ਦਾ ਮੁਆਵਜ਼ਾ ਉਹਨਾਂ ਨੂੰ ਮਿਲਣਾ ਜਿਨ੍ਹਾਂ ਨੇ ਉਹ ਫਸਲ ਬੀਜੀ ਹੈ, ਕਿਉਂਕਿ ਮਾਲਕ ਨੇ ਤਾਂ ਠੇਕਾ ਲੈ ਲਿਆ।
ਉਹ ਤਾਂ ਲੈ ਲਿਆ, ਸਹੀ।
ਹੈ ਨਾ? ਤੇ ਨੁਕਸਾਨ ਤੇ ਹੋਇਆ ਨਾ ਜਿਹਨੇ ਠੇਕੇ ਤੇ ਲਈ ਹੈ। ਤੋ ਇਹ ਠੇਕੇ ਵਾਲੇ ਨੂੰ ਹੀ ਪੈਸੇ ਮਿਲਣੇ ਆ। ਇਹ ਚੰਗਾ। ਤੇ ਪਹਿਲੋਂ ਕੀ ਹੁੰਦਾ ਸੀ ਕਿ ਪਹਿਲੋਂ ਮੁਆਵਜ਼ਾ ਮਿਲਦਾ ਸੀ ਜਿਹੜਾ ਜ਼ਮੀਨ ਦਾ ਮਾਲਕ ਹੁੰਦਾ ਸੀ, ਤੇ ਉਹ ਠੇਕੇ ਵਾਲੇ ਨੂੰ ਦੇਵੇ ਨਾ ਦੇਵੇ। ਤੋ ਇਸ ਕਰਕੇ ਮਾਲਕ ਨੇ ਕਿਉਂਕਿ ਆਪਣਾ ਠੇਕਾ ਲੈ ਲਿਆ ਹੈ ਨਾ, ਤੇ ਹੁਣ ਤੇ ਜੋ ਨੁਕਸਾਨ ਨਫਾ ਹੋਇਆ ਜਿਹੜਾ ਠੇਕੇ ਵਾਲਾ, ਉਹ ਠੇਕੇ ਵਾਲੇ ਨੂੰ ਹੀ ਮਤਲਬ ਪੈਸੇ ਉਹ ਮਿਲਣੇ ਆ।
ਠੇਕੇ ਵਾਲਾ। ਠੀਕ। ਸਰ, ਇੱਥੇ ਕੋਈ ਨਵੇਂ ਬੰਦੇ ਆਏ ਨੇ।
ਹਾਂ, ਓਕੇ।
ਤੇ ਉਹਨਾਂ ਦਾ ਵੀ ਨੁਕਸਾਨ, ਉਹਨਾਂ ਦੇ ਬਾਰੇ।
ਉਹਨਾਂ ਦਾ ਕਰ ਲੈਂਦੇ ਆਪਾਂ।
ਠੀਕ ਹੈ।
ਜਿਨ੍ਹਾਂ ਦੇ ਘਰ
ਉਹ ਯਾਰ, ਸਬਰ ਤੇ ਕਰ 1 ਮਿੰਟ, 2 ਮਿੰਟ ਸਬਰ ਕਰ ਯਾਰ, ਗੱਲ।
ਨਹੀਂ, ਨਹੀਂ, ਸੁਣੋ, ਸੁਣੋ।
ਤੇਰਾ ਵਾਸਤੇ ਮੈਂ 6 ਵਜੇ ਬੜੇ ਪਰ ਉੱਠ ਕੇ ਘਰ ਘਰ ਤੇਰਾ ਵਾਸਤੇ।
ਜਿਹਨਾਂ ਦੇ ਘਰ ਇੱਥੇ ਬਣੇ ਆ, ਬਿਜਲੀ ਦੇ ਮੀਟਰ ਲੱਗੇ ਆ, ਉਹਨਾਂ ਨੂੰ ਉਹਨਾਂ ਦੇ ਘਰਾਂ ਦਾ ਮੁਆਵਜ਼ਾ ਮਿਲਣਾ।
ਹਾਂਜੀ,
ਠੀਕ ਹੈ? ਠੀਕ ਹੈ। ਉਹ ਗਰਦੌਰੀਆਂ ਹੋਣੀਆਂ ਨੇ ਹੁਣ ਸਪੈਸ਼ਲ, ਉਹ ਤੁਸੀਂ ਨਾਲ ਹੋ ਕੇ ਕਰਾ ਲਿਓ।
ਹਾਂਜੀ, ਹਾਂਜੀ, ਹਾਂ। ਹਾਂ, ਬੋਲ ਹੁਣ, ਕੀ ਕਹਿਣਾ?
ਤੇਰੇ ਘਰ ਮੇਰਾ ਸ਼ਾਮ ਜੀ।
ਕਿਹੜੀ ਜਗ੍ਹਾ?
ਕਿੱਥੇ?
ਕਿਹੜਾ ਪਿੰਡ ਹੈ?
ਥਾਣੇ ਨਾਲ ਵੀ ਪਾਣੀ ਪਿਆ ਸਾਰਾ ਦੇ ਉਸ ਨਾਲ ਤੇ ਨਹੀਂ ਡਿੱਗ ਪਈ।
ਕੋਈ ਗੱਲ ਨਹੀਂ, ਕੋਈ ਨਹੀਂ।
ਸਾਰੀ ਕੋਈ ਗੱਲ ਨਹੀਂ, ਬਾਈ। ਤੂੰ ਕੁਰਸੀ ਚੁੱਕ ਲਿਆ।
ਨਹੀਂ, ਨਹੀਂ।
ਬਾਈ, ਬਾਈ, ਮੇਰੇ ਵੀਰ, ਬਾਈ ਯਾਰ। ਯਾਰ, ਬਹਿ ਜਾ ਯਾਰ, ਮੇਰਾ ਵੀਰ, ਬਹਿ ਜਾ।
ਸਾਰੇ ਬਹਿ ਜਾਓ, ਸਾਰੇ ਬਹਿ ਜਾਓ, ਮੇਰਾ ਵੀਰ। ਨਹੀਂ, ਇਹ ਪਿੰਡ ਇਹਨਾਂ ਬਸੀ ਹੈ ਨਾ, ਸਾਡੇ ਇਲਾਕੇ 'ਚ, ਇਹ ਸਿਰਫ ਜਕਰੌਰ।
ਬਸੀ ਹੈ?
ਜਕਰੌਰ ਤੋਂ ਹੈ।
ਜਕਰੌਰ ਆ ਪਿੰਡ? ਅੱਛਾ, ਅੱਛਾ।
ਉੱਥੇ ਕਿਤੇ ਡੰਗਰ ਲੈ ਗਏ ਤੇ ਉਹ ਨਿਕਲਦਾ ਪਿਆ ਸੀ।
ਨਹੀਂ, ਪਰ ਇਹਦੀ ਫਿਰ ਉਹ ਉਧਰ ਹੀ ਹੋਣੀ ਆ ਨਾ ਜਿਹੜੀ ਮਤਲਬ ਗਰਦੌਰੀ।
ਹੈਂ, ਇਹ ਵੱਖਰਾ ਰੱਖਿਓ। ਠੀਕ। ਇਹ ਵੱਖਰਾ ਕੇਸ ਹੈ। ਮੋਟਰਸਾਈਕਲ ਰੁੜਿਆ?
ਹਾਂਜੀ, ਮੋਟਰਸਾਈਕਲ।
ਹੋਰ?
ਭਾਂਡੇ।
ਭਾਂਡੇ ਵੀ। ਇੰਨਾ ਪਾਣੀ ਆ ਗਿਆ ਪੰਗੋਲੀ ਚੋਂ?
ਆਪੂ ਬੜੀ ਮੁਸ਼ਕਲ ਨਾਲ ਬਚਿਆ ਇਹ।
ਰੇੜੇ ਰੋੜ੍ਹ ਗਏ ਉੱਥੇ ਲੋਕ।
ਸਾਰਿਆਂ ਨੂੰ ਮਿਲਿਆ ਕਿ ਨਹੀਂ ਮਿਲਿਆ? ਸਾਰਿਆਂ ਨੂੰ ਮਿਲਿਆ। ਮੈਂ ਕਿਹਾ ਮੈਨੂੰ ਮੰਤਰੀ ਸਾਹਿਬ ਨੇ ਭੇਜਿਆ ਇਹ ਟੀਮ ਲੈ ਕੇ ਸਪੈਸ਼ਲ ਤੁਹਾਡੇ ਵਾਸਤੇ। ਸੁਣ ਰਹੇ ਹੋ ਨਾ ਤੁਸੀਂ ਸਾਰੇ? ਸਪੈਸ਼ਲ ਤੁਹਾਡੇ ਵਾਸਤੇ ਜਿਹੜਾ ਮੰਤਰੀ ਸਾਹਿਬ ਨੇ ਭੇਜਿਆ ਵੀ ਇਹ ਟੀਮ ਨੂੰ ਜਿਹੜਾ ਹੈ ਇਸ ਪਰਿਵਾਰ ਵਿੱਚ ਲੈ ਕੇ ਜਾਓ।
ਬਸ ਠੀਕ ਆ, ਪਾਣੀ ਬੜਾ ਹੋ ਗਿਆ ਯਾਰ।
ਮੰਤਰੀ ਸਾਹਿਬ ਸਾਰਿਆਂ ਨੂੰ ਜਿਹੜਾ ਹੈ ਨਾ ਆਪਣੇ ਸਾਡੇ ਤੋਂ ਵੱਧ ਕੇ ਦੇਖ ਲਿਆ, ਤੁਹਾਨੂੰ ਜਿਹੜਾ ਹੈ ਦਰੀ ਤੇ ਬਿਠਾਇਆ। ਜਿੰਨਾ ਚਿਰ ਤੁਸੀਂ ਨਹੀਂ ਬੈਠੇ, ਮੰਤਰੀ ਸਾਹਿਬ ਖੜੇ ਰਹੇ ਇੱਥੇ। ਹੈਂ, ਮੰਤਰੀ ਸਾਹਿਬ ਜਿਹੜਾ ਜੋ ਕੁਝ ਹੋ ਸਕਦਾ ਹੈ ਤੁਹਾਡੇ ਵਾਸਤੇ ਕਰ ਰਿਹਾ ਹੈ। ਹੁਣ ਤੁਹਾਡੇ ਦੇ ਵਿੱਚ ਜਿਹੜੇ ਕਾਗਜ਼ ਪੱਤਰ ਮੇਰੇ ਕੋਲ ਆਏ ਨਾ, ਇਹ ਮੁਆਵਜ਼ੇ ਦੇ ਜਿਹੜੇ ਕਾਗਜ਼ ਨੇ ਤੁਹਾਡੇ, ਇਹ ਜਿਸ ਵੇਲੇ ਹੁਣ ਮੰਤਰੀ ਸਾਹਿਬ ਨੇ ਆਖਿਆ ਵੀ ਆਣਾ ਨਾ, ਤੁਹਾਡਾ ਪਟਵਾਰੀਆਂ ਨੇ ਤੁਹਾਡਾ ਸਰਵਾ ਕਰਨਾ ਵੀ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ, ਜਿਹੜੀ ਤੁਸੀਂ ਜਿਹੜੇ ਉਧਰੋਂ ਯੂਪੀ ਤੋਂ ਆ ਕੇ ਤੇ ਪੈਲੀ ਲੈ ਕੇ ਬੈਠੇ ਹੋ, ਤੇ ਉਹ ਜਿਹੜਾ ਪੈਲੀ ਦਾ ਮੁਆਵਜ਼ਾ ਕਹਿੰਦਾ ਵੀ ਪੈਲੀ ਦੇ ਮਾਲਕ ਨੂੰ ਮਿਲਣਾ, ਜਿਹੜਾ ਕਾਸ਼ਤ, ਜਿਹੜਾ ਪੈਲੀ ਚਲਾ ਕਰ ਰਿਹਾ ਕਾਸ਼ਤ, ਉਹਨੂੰ ਮੁਆਵਜ਼ਾ ਮਿਲਣਾ ਹੈ। ਉਹ ਮਿਲਣਾ ਉਸ ਵੇਲੇ ਜਦੋਂ ਤੁਹਾਡਾ ਜਿਹੜਾ ਪਟਵਾਰੀ ਤੁਹਾਡਾ ਜਿਹੜਾ ਨਾ ਐਸਟੀਮੇਟ ਲਾ ਕੇ ਤੇ ਜਿਹੜਾ ਹੈ ਮੰਤਰੀ ਸਾਹਿਬ ਨੂੰ ਦੇਣਗੇ ਵੀ ਇੰਨਾ ਕੁ ਮੁਆਵਜ਼ਾ ਹੋ ਗਿਆ। 15 ਬੰਦੇ ਗਏ ਕੋਹਲੀਆਂ, ਪੰਮਾ ਤੇ ਬਹਾਦਰਪੁਰ। ਉਹ ਇਸ ਵੇਲੇ ਟੈਂਟ ਆਪਣੇ ਹੱਥਾਂ ਨਾਲ ਖਰੀਦ ਕੇ ਪਠਾਨਕੋਟ ਗਏ ਹੈ। ਮੰਤਰੀ ਸਾਹਿਬ ਦੇ ਭੇਜੇ ਉਹ ਬੰਦੇ ਗਏ, ਮੈਂ ਮੰਤਰੀ ਸਾਹਿਬ ਦਾ ਬੰਦਾ ਉਹ ਭੇਜਿਆ। ਉਹ ਤੁਹਾਡੇ ਜਿਹੜੇ ਨਾ ਘਰਾਂ ਦੇ ਵਿੱਚ ਟੈਂਟ ਖੁਦ ਬਣਾ ਕੇ, ਤਰਪਾਲ ਲਾ ਕੇ ਤੁਹਾਨੂੰ ਸਿਰ ਢੱਕਣ ਨੂੰ ਦੇਣਗੇ। ਕਿੱਥੋਂ ਚੱਲ ਕੇ ਆਏ ਆ ਉਹ? ਕਾਰਗਿਲ ਤੋਂ। ਉਹ ਕਹਿੰਦੇ ਵੀ 3 ਦਿਨ ਹੋ ਗਿਆ ਸਾਨੂੰ ਚੱਲਿਆਂ ਨੂੰ। ਰਾਤੀ ਉਹ 15 ਬੰਦੇ ਮੇਰੇ ਉੱਥੇ ਮਸੀਤ ਤੰਗੋ ਸ਼ਾਹ ਬੈਠੇ ਆ, ਉਹਨਾਂ ਨੇ ਮੇਰੇ ਕੋਲੋਂ ਮੰਤਰੀ ਸਾਹਿਬ ਇੱਕ ਬੋਤਲ ਪਾਣੀ ਦੀ ਨਹੀਂ ਪੀਤੀ। ਮੈਂ ਕਿਹਾ ਤੁਹਾਡਾ ਰੋਟੀ ਦਾ ਇੰਤਜ਼ਾਮ ਕਰਨਾ। ਕਹਿੰਦਾ ਜੇ ਰੋਟੀ ਅਸੀਂ ਤੁਹਾਡੀ ਖਾ ਲਈ ਤੇ ਅਸੀਂ ਲੋਕਾਂ ਨੂੰ ਦੇਣਾ ਕੀ ਹੈ, ਕੀ ਉਹ ਜਿਹੜਾ ਅਸੀਂ ਖੱਟਣਾ ਉੱਥੋਂ ਕੋਈ ਜੋਗੇ ਤੁਹਾਡੀ ਰੋਟੀ ਖਾ ਲਈ ਤੇ ਜੇ ਤੁਹਾਡੇ ਤੇ ਅਸੀਂ ਜਿਹੜਾ ਪ੍ਰੈਸ਼ਰ ਪਾ ਦੇ ਫਿਰ ਕੀ ਫਾਇਦਾ ਹੋਇਆ ਸਾਡਾ? ਮੰਤਰੀ ਸਾਹਿਬ ਨੇ ਮੈਨੂੰ ਤੇ ਅਨੂ ਪ੍ਰਧਾਨ ਨੂੰ ਜਿਹੜਾ ਤੁਹਾਡੀ ਜਿਹੜੀ ਸੇਵਾ ਵਾਸਤੇ ਦਿਨ ਰਾਤ ਹਾਜ਼ਰ ਕੀਤਾ ਹੈ। ਅਸੀਂ 24 ਘੰਟਿਆਂ ਵਿੱਚ ਹੋਏ 4 ਜਾਂ 5 ਘੰਟੇ ਸੌਂਦੇ ਹਾਂ ਤੁਹਾਡੇ ਵਾਸਤੇ। ਤੁਹਾਨੂੰ ਪਤਾ ਨਾ ਹਰ ਇੱਕ ਚੀਜ਼ ਦੀ ਜਗ੍ਹਾ ਚੀਜ਼ ਤੁਹਾਨੂੰ ਮਿਲਿਆ ਕਰਦੀ ਹੈ। ਤੇ ਮੰਤਰੀ ਸਾਹਿਬ ਦਾ ਤੁਸੀਂ ਸ਼ੁਕਰੀਆ ਅਦਾ ਕਰਨਾ ਹੈ ਤੇ ਇਹੋ ਜਿਹਾ ਮੰਤਰੀ ਜਿਹੜਾ ਸਾਨੂੰ ਕਿਤੇ ਮਿਲਣੋਂ ਹੀ ਰਿਹਾ, ਇਹੋ ਜਿਹਾ ਬੰਦਾ ਜਿਹੜਾ ਕਿਤੇ ਮਿਲਣੋਂ ਹੀ ਰਿਹਾ। ਹੁਣ ਜਿਹੜਾ ਸਾਡਾ ਪਰਿਵਾਰ ਜਿਹੜਾ ਉੱਥੇ ਚਾਰ ਬੱਚੇ ਜਿਹੜੇ ਸਾਡੇ, ਤਿੰਨ ਬੱਚੇ ਤੇ ਇੱਕ ਮਾਈ ਜਿਹੜੀ ਰੁੜ ਗਈ, ਮੰਤਰੀ ਸਾਹਿਬ ਅਸੀਂ ਇਹਦੇ ਘਰ ਜਾ ਕੇ ਜਿਸ ਦਿਨ 50,000 ਰੁਪਈਆ ਉਹਦੇ ਪਰਿਵਾਰ ਨੂੰ ਦਿੱਤਾ ਨਾ, ਮੰਤਰੀ ਸਾਹਿਬ ਨੇ ਅਸੀਂ ਖੁਦ ਦੇਖਿਆ ਆਪਣੇ ਹੱਥਾਂ ਨਾਲ ਪੱਖਾ ਚੁੱਕ ਕੇ ਉਹਦੀ ਟਰਾਲੀ ਵਿੱਚ ਰੱਖਦਾ, ਡੀਸੀ ਸਾਹਿਬ ਆਪਣੇ ਹੱਥਾਂ ਨਾਲ ਚੁੱਕ ਕੇ ਤੇ ਉਹਦਾ ਕੰਬਲ ਜਿਹੜਾ ਉਹਦੇ ਵਿੱਚ ਰੱਖ ਲਿਆ। ਮੇਰੇ ਕਹਿਣ ਦਾ ਮਤਲਬ ਵੀ ਇੰਨਾ ਕੁਛ ਤੁਹਾਡੇ ਨਾਲ ਕਰ ਰਹੇ, ਤੁਹਾਨੂੰ ਇੰਨਾ ਪਤਾ ਨਹੀਂ ਵੀ ਇੱਥੇ ਪਾਣੀ ਆਣਾ ਹੈ। ਮੰਤਰੀ ਸਾਹਿਬ ਘਰ ਨੂੰ ਚੱਲ ਗਿਆ ਤੇ ਉਹ ਮੁੜ ਕੇ ਬਾਅਦ ਵਿੱਚ ਕਹਿੰਦਾ ਜੀ, ਚਲੋ ਪਾਣੀ ਕਿੱਥੇ ਆਣਾ, ਇੰਨੇ 100 ਸਾਲ ਹੋ ਗਏ ਇੱਥੇ ਪਾਣੀ ਨਾ, ਤੇ ਅੱਜ ਪਾਣੀ ਆਣਾ। ਉਹੋ ਹੀ ਬੱਚੇ ਜਿਹੜੇ ਰਾਤੀ ਰੁੜ ਗਏ ਆ।